ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਪਹਿਲਾਂ ਤਾਂ ਜੀ ਵਿਸਾਖੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਤੇ ਆਪਣਾ ਡੈਡੀ ਤਾਂ ਗਏ ਹੋਏ ਨੇ ਤਲਵੰਡੀ ਵਿਸਾਖੀ ਤੇ, ਤੇ ਅੱਜ ਜਸ਼ਨਾ ਹੋ ਗਿਆ ਰੈਡੀ। ਲੈ ਪਿਆ ਹੈ ਤਾਂ ਜਾਣਾ ਨਹੀਂ, ਅੱਠ ਵੱਜ ਗਏ। ਤੇ ਜਸ਼ਨ ਨੇ ਪਾ ਲਏ ਜੀ ਇਹ ਚ ਆਪਦੇ ਚਾਰ ਸੂਟ ਬੈਗ 'ਚ। ਕਹਿੰਦਾ ਮੰਮੀ ਐਪਲ ਵਾਲੇ ਬੈਗ 'ਚ ਲੈ ਜਾਓ। ਤੇ ਜਸ਼ਨ ਹੋ ਗਿਆ ਰੈਡੀ। ਹੁਣ ਅੱਜ ਕੱਲ ਪਹਿਲਾਂ ਆਪਣਾ ਟਰੈਕਟਰ ਗਿਆ ਅੱਠ ਵਜੇ, ਅੱਜ ਹੁਣ ਇੱਕ ਹੋਰ ਟਰੈਕਟਰ ਜਾਊਗਾ ਅੱਠ ਵਜੇ ਤੇ ਉਹਨਾਂ ਨਾਲ ਜਾਊਗਾ ਜਸ਼ਨ। ਤੇ ਮੈਂ ਲਾ ਰਹੀ ਹਾਂ ਜੀ ਇੱਧਰ ਪੋਚੇ ਨੂੰ। ਪਹਿਲਾਂ ਇਹਦੇ ਕੱਪੜੇ ਕੁੱਪੜੇ ਪ੍ਰੈਸ ਕਰਕੇ ਰੈਡੀ ਕਰਿਆ, ਤੇ ਮੰਮੀ ਧੋਈ ਜਾਂਦੇ ਆ ਜੀ ਕੱਪੜੇ। ਆ ਦੇਖੋ ਡੈਡੀ ਹਰਾ ਵੜਦਾ, ਫਿਰ ਲਾਈਟ ਵਗ ਜੂਗੀ। ਰੁਮਾਲ ਬੈਗ 'ਚ ਪਾਤੀ, ਕੱਢ ਲਾ। ਲਓ ਜੀ ਮੰਮੀ ਧੋਈ ਜਾਂਦੇ ਕੱਪੜੇ। ਹੁਣ ਕਿੱਧਰ ਜਾਣਾ? ਤੇ ਉਹ ਹਰਾ ਵੱਢ ਕੇ ਆਊਗਾ। ਲਓ ਜੀ ਮੈਂ ਲਾਉਣ ਲੱਗ ਗਈ ਪੋਚੇ। ਤੇ ਪਹਿਲਾਂ ਸੋਟੀ ਤੇ ਬਲੇਟ ਕੇ ਨਾਲੇ ਤਾਂ ਪੇਟੀ ਥੱਲੋਂ ਕੱਢਿਆ ਪੋਚਾ, ਹਾਂ ਬਲੇਟਾ ਸੋਟੀ ਦੇ ਉੱਤੇ, ਤੇ ਨਾਲੇ ਬਿੱਡਾ ਥੱਲੇ ਮਾਰੀ। ਇੰਨਾ ਇੰਨਾ ਰੇਤਾ ਨਿਕਲਿਆ ਪੁੱਛੋ ਹੀ ਨਾ। ਤੇ ਆਹ ਬਿੱਡਾਂ ਵਾਲੀ ਚਾਦਰ ਤਾਂ ਜੀ ਲਾਹਤੀ ਅੱਜ, ਇਹ ਤਾਂ ਪਾਵਾਂਗੇ ਧੋਣ ਨੂੰ। ਰੇਤ ਅਲਕਤੀ ਆਈ ਜਾਂਦੀ ਹੈ, ਕੀ ਕਰਦੀ। ਤੇ ਜਿਹੜੇ ਮੈਂ ਕੱਲ ਬੂਟ ਲਿਆਂਦੇ ਸੀ ਜੀ, ਦੇਖੋ ਮੇਰੇ ਬੂਟ ਸੋਹਣੇ ਆ, ਮੈਂ ਪਾ ਲਏ। ਦੇਖੋ ਮੈਨੂੰ ਬਲੈਕ ਰੰਗ ਸੋਹਣਾ ਲੱਗਿਆ, ਮੈਂ ਪਾ ਲਿਆ ਅੱਜ। ਮਖਾਟੀਆਂ ਜਿਹੀਆਂ ਸਹੀ ਹੋ ਜਾਣਗੀਆਂ, ਖਰਾਬ ਦੀਆਂ ਹੋਈਆਂ ਪਈਆਂ। ਤੇ ਬਸ ਜੀ ਲਾ ਲਈ ਆਪਾਂ ਪੋਚੇ। ਮੰਮੀ ਧੋਈ ਜਾਂਦੇ ਜੀ ਕੱਪੜੇ, ਝੱਲ ਦੇਣਗੇ ਬਸ, ਮਸ਼ੀਨ 'ਚ ਪਾਏ ਪਏ ਆ। ਇੱਕ ਵਾਰ ਬਸ ਇੱਕ ਸੂਟ ਰਹਿ ਗਿਆ। ਜਸ਼ਨ ਦੇ ਡੈਡੀ ਦਾ ਕੰਨ ਹੁੰਦਾ ਨਾ, ਉਹ ਹਰਾ ਚਾਰਾ ਵੱਢਦੇ ਆ। ਫਿਰ ਕੱਲ੍ਹ ਆਪਣੇ ਛੋਲੇ ਜਿਹੜੇ ਸੁੱਕੇ ਉਹ ਵੱਡੇ, ਕੰਡ ਜੀ ਹੁੰਦੀ ਹੈ ਇਹਨਾਂ ਦਾ, ਫਿਰ ਕੱਪੜੇ ਬਾਅਦ ਚ ਪਾ ਦਿੰਦੇ ਆ ਮਸ਼ੀਨ 'ਚ, ਤੇ ਦੂਜੇ ਦਾ ਧੋਤੇ ਗਏ। ਤੇ ਆਹ ਚਾਦਰ ਪਾਵਾਂਗੇ ਫਿਰ ਆਹ ਬੈੱਡਾਂ ਵਾਲੀ। ਤੇ ਇੰਨਾ ਇੰਨਾ ਮੈਂ ਰੇਤਾ ਕੱਢਿਆ ਜੀ ਇਹਨਾਂ ਨੇ ਕੱਲ। ਪਹਿਲਾਂ ਤਾਂ ਸ਼ਾਮ ਨੂੰ ਝਾੜੂ ਲਾਇਆ ਉਦੋਂ ਕਿੰਨਾ ਨਿਕਲਿਆ, ਹੁਣ ਫੇਰ ਜਦੋਂ ਝਾੜੂ ਲਾਇਆ ਇੰਨਾ ਨਿਕਲਿਆ, ਹੁਣ ਪੋਚੇ 'ਚ ਫੇਰ ਇੰਨਾ ਇੰਨਾ ਨਿਕਲਦਾ, ਮਸਾਂ ਔਖਾ ਹੀ ਲੋਟ ਆਊਗਾ। ਤੇ ਚਲੋ ਜੀ ਅੱਜ ਆਪਣਾ ਜਸ਼ਨ ਜਾਂਦਾ ਵਿਸਾਖੀ ਤੇ, ਤੇ ਸ਼ਾਇਦ ਸਵੇਰੇ ਸ਼ਾਇਦ ਸਵੇਰੇ ਮੰਮੀ ਤਾਂ ਸ਼ਾਇਦ ਜਾਣਗੇ, ਕੀ ਮੈਂ ਵੀ ਬਾਜਾ ਵਿਸਾਖੀ ਤੇ ਲੰਗਰ ਤੇ, ਲੰਗਰ ਲਾਉਣਗੇ ਆਪਣੇ ਤੇ ਫਿਰ ਉੱਥੇ ਬਣਾਵਾਂਗੇ ਰੋਟੀਆਂ। ਦੇਖਦੇ ਹਾਂ ਹਜੇ ਕੀ ਬਣਦਾ ਸਵੇਰ ਦੀ ਸਵੇਰ ਨਾਲ। ਤੇ ਚਲੋ ਜੀ ਮੈਂ ਲਾ ਲਾ ਪੋਚੇ, ਆਪਾਂ ਮਿਲਦੇ ਹਾਂ ਤੁਹਾਨੂੰ ਫੇਰ। ਲਓ ਜੀ ਕੰਮ ਧੰਦਾ ਦੂਜਾ ਆਪਾਂ ਕਰ ਲਿਆ। ਮੰਮੀ ਉੱਧਰ ਪਸ਼ੂਆਂ ਵਾਲਾ ਨਿਮੇੜਿਆ ਏ, ਤੇ ਮੈਂ ਇਸ ਕੱਪੜੇ ਕੁੱਪੜੇ ਧੋ ਕੇ ਪਾਤੇ ਦੇਖੋ, ਤੇ ਪੋਚੇ ਲਾ ਤੇ ਰੋਟੀ ਨੂੰ ਹੋ ਗਏ ਲੇਟ ਬਸ ਥੋੜਾ ਜਿਹਾ, ਇੰਨੀ ਧੁੱਪ ਆ ਗਈ। ਤੇ ਜਸ਼ਨ ਰੈਡੀ ਆਖਿੰਦੇ ਰੋਟੀ ਬਣਾ ਲਓ। ਮੈਂ ਹੋਰ ਪਹਿਲਾਂ ਜਸ਼ਨ ਦੇ ਤੁਹਾਨੂੰ ਪਤਾ ਕੱਪੜੇ ਕੁੱਪੜੇ ਪ੍ਰੈਸ ਕਰੇ, ਫਿਰ ਇੱਕ ਉਹਦੇ ਕੁੜਤਾ ਨਾ ਪੀਲਾ ਜਿਹਾ ਹੋਇਆ ਪਿਆ ਸੀ, ਚਿੱਟਾ ਕੁੜਤਾ ਪਜਾਮਾ, ਫਿਰ ਮੈਂ ਉਹਨੂੰ ਲਾਏ ਬਰਾਏ ਦੇਣ ਲੱਗੀ ਥੋੜਾ ਜਿਹਾ ਤੇ ਫਿਰ ਉਹ ਸੁੱਕਿਆ, ਫਿਰ ਦੁਬਾਰੇ ਉਹ ਤੇ ਫੇਰ ਪ੍ਰੈਸ ਮਾਰੀ। ਤੇ ਕੱਲ ਤਾਂ ਮੈਂ ਪੁੱਛਿਆ ਸੀ, ਕੱਲ ਦਾ ਉਹਦਾ ਕੁੜਤਾ ਪਜਾਮਾ ਨਹੀਂ ਲੈ ਕੇ ਜਾਣਾ ਤੇ ਅੱਜ ਆਦਾ ਮੈਂ ਕੁੜਤਾ ਪਜਾਮਾ ਲੈ ਕੇ ਜਾਣਾ, ਤੇ ਤਾਂ ਕਰਕੇ ਬਸ ਮਾੜੇ ਮਾੜੇ ਨਾ ਹੋ ਗਈ ਲੇਟ। ਬਾਕੀ ਹੁਣ ਤਾਂ ਟਾਈਮ ਜੀ ਨੌ ਵਜੇ ਆ ਤੇ ਫਿਰ ਵੀ ਐਂ ਲੱਗਦਾ ਵੀ ਜਮਾ ਗਿਆਰਾਂ ਵੱਜ ਗਏ, ਦੁਪਹਿਰਾ ਹੋ ਗਿਆ, ਦਿਨ ਹੀ ਇਹੋ ਜਿਹੇ ਹੋ ਗਏ। ਤੇ ਲਓ ਜੀ ਬਸ ਹੁਣ ਰੋਟੀਆਂ ਪੰਦਰਾਂ ਮਿੰਟਾਂ ਦੀਆਂ, ਪੰਦਰਾਂ ਮਿੰਟ ਚ ਲਾ ਕੇ ਰੋਟੀ ਖਾ ਕੇ ਆਪਾਂ ਚੱਕ ਦਾਂਗੇ ਭਾਂਡੇ। ਬਸ ਫੇਰ ਲੇਟੀ ਲੁੱਟ ਧਰਾਂਗੇ, ਫਿਰ ਚਾਹ ਧਰਾਂਗੇ, ਕੰਮ ਤਾਂ ਮੁੱਕਦੇ ਨਹੀਂ। ਚਲੋ ਜੀ ਬਣਾ ਲਈਏ ਰੋਟੀ। ਰੋਟੀ ਲਈ ਖਾ ਆਪਾਂ, ਤੇ ਮੈਂ ਚੱਕਦੀ ਹਾਂ ਭਾਂਡੇ ਤੇ ਮੰਮੀ ਧਰ ਦੇਣਗੇ ਲੇਟੀ। ਬਸ ਭਾਂਡੇ ਮਾਂਜ ਕੇ ਫਿਰ ਧਰਾਂਗੇ ਚਾਹ। ਤੇ ਜਸ਼ਨ ਦੇ ਡੈਡੀ ਸਰੋਂ ਸਰੋਂ ਪੱਲੜ ਤੇ ਪਾਈ ਜਾਂਦੇ ਆ, ਜਿਹੜੀ ਆਪਾਂ ਕੱਢੀ ਤਿੰਨ ਗੱਟੇ, ਤਿੰਨ ਚਾਰ ਗੱਟੇ ਘਰੇ ਰੱਖੇ ਆ ਜਿਹੜੇ ਤੇਲ ਵਾਸਤੇ, ਤੇ ਉਹ ਲਾਈ ਜਾਂਦੇ ਆ ਧੁੱਪੇ, ਕਿਉਂਕਿ ਫਿਰ ਚਾਰ ਪੰਜ ਦਿਨ ਮੌਸਮ ਖਰਾਬ ਦੱਸੀ, ਤੇਰਾਂ ਚੌਦਾਂ ਨੂੰ ਮੌਸਮ ਖਰਾਬ ਦੱਸੀ ਜਾਂਦੇ, ਮੀਂਹ ਦੱਸੀ ਜਾਂਦੇ ਆ। ਅੱਜ ਧੁੱਪ ਲੱਗ ਜੂਗੀ, ਕੁਛ ਸਵੇਰੇ ਲੱਗ ਜੂਗੀ ਤੇ ਫਿਰ ਚੱਕ ਆ ਦੇਖੋ। ਲਓ ਜੀ ਸਰੋਂ ਫਿਰ ਧੁੱਪ ਲੱਗ ਗਈ ਜਦੋਂ ਤੇ ਗੱਟੇ ਦੇਵਾਂਗੇ ਭਰ। ਸਰੋਂ ਆ ਪੂਰੀ ਮੋਟੀ ਆ ਓਏ ਆਪਣੀ, ਹਨਾ? ਦੇਖੋ ਜੀ ਕਿੰਨੀ ਮੋਟੀ ਸਰੋਂ ਆ। ਦੇਖੋ ਮੇਰਾ ਨਾਂ ਲਿਖਿਆ ਲਖਵੀਰ, ਲਖਵੀਰ। ਚੱਕੋ ਜੀ ਖੰਡਿਆਤੀ ਸਰੋਂ, ਤੇ ਹੁਣ ਇਹ ਸੁੱਕ ਜੂਗੀ ਤੇ ਫਿਰ ਭਰ ਦੇਣਗੇ ਗੱਟੇ। ਤੇ ਮੈਂ ਚੱਕਦੀ ਆ ਭਾਂਡੇ, ਆਪਣੇ ਭਾਂਡੇ ਮਾਂਜ ਮਾਂਜ ਲਈਏ, ਫੇਰ ਕਰਦੇ ਆ ਚਾਹ ਪਾਣੀ। ਲਓ ਜੀ ਦੋ ਵੱਜ ਗਏ ਤੇ ਆਪਾਂ ਧਰ ਲਈ ਚਾਹ। ਤੇ ਮੈਂ ਨਾ ਮੈਂ ਤੇ ਮੰਮੀ ਦੋਨੇ ਨਹਾਤੀਆਂ ਕਿ ਅਸੀਂ ਤੇ ਸ਼ਾਇਦ ਤੱਕ ਕੱਲ ਨੂੰ ਜਾਈਏ ਆਪਾਂ ਤਲਵੰਡੀ ਸਾਬੋ ਵਿਸਾਖੀ ਤੇ, ਤੇ ਉੱਥੇ ਕਰਾਂਗੇ ਲੰਗਰ ਦੀ ਸੇਵਾ। ਆਪਣੇ ਜਿਹੜੇ ਉਹ ਵੀ ਔਡਾਂ ਵਾਲੇ ਲਾਉਂਦੇ ਹੁੰਦੇ ਲੰਗਰ, ਉੱਥੇ ਕਰਾਂਗੇ ਜੀ ਸੇਵਾ। ਸ਼ਾਇਦ ਜਾਈਏ, ਪੱਕਾ ਨਹੀਂ ਕਹਿ ਸਕਦੇ। ਤੇ ਲਓ ਜੀ ਮੈਂ ਧਰ ਲਈ ਚਾਹ ਤੇ ਨਹਾ ਧੋ ਕੇ ਕੁਛ ਟਾਈਮ ਰੈਸਟ ਕਰੀ, ਤੇ ਲਾਈਟ ਆਪਣੇ ਹੁੰਦੀ ਨਹੀਂ ਤੇ ਹਵਾ ਵੀ ਨਹੀਂ ਚੱਲਦੀ, ਤੇ ਬਸ ਦਿਨ ਮਸਾਂ ਹੀ ਕੱਢੀਦਾ। ਹੁਣ ਲਾਈਟ ਤਾਂ ਦਸ ਦਸ ਦਿਨ ਨਹੀਂ ਛੱਡਦੇ, ਜਦੋਂ ਕਣਕਾਂ ਵੱਢੀਆਂ ਗਈਆਂ ਸਾਰਿਆਂ ਦੀਆਂ ਉਦੋਂ ਛੱਡਣਗੇ। ਲਓ ਜੀ ਚਾਹ ਉਬਲਾਈ ਆਪਣੀ ਤੇ ਆਪਾਂ ਪਾ ਦਈਏ ਦੁੱਧ ਚਾਹ 'ਚ, ਫਿਰ ਖਾਂਦੇ ਆ ਰੋਟੀ ਤੇ ਫਿਰ ਪਾਵਾਂਗੇ ਸਿਰ। ਪਾ ਲਈਏ ਦੁੱਧ।
ਹੋਰ ਲਿਆਈਏ ਦੁੱਧ ਆਪਾਂ।
ਜੇ ਤਾਂ ਹਵਾ ਆ ਜਾਂਦੀ ਹੈ, ਭੱਜਣਾ ਪੈਂਦਾ।
ਹੂੰ ਜਸ਼ਨ ਦੇ ਡੈਡੀ ਜੀ ਸਰੋਂ ਗਡਾਈ ਜਾਂਦੀ ਜਿਹੜੀ ਆਪਣੀ ਵੀ ਸਰੋਂ ਵੇਚ ਕੇ ਅਸੀਂ ਝਾਰ ਕੱਢਿਆ ਸੀ ਉਹਨਾਂ ਨੇ।
ਜਦੋਂ ਮੈਂ ਵਗ ਜਾਂਦਾ ਉਦੋਂ ਹਵਾ ਖੜ ਜਾਂਦੀ ਹੈ, ਜਦੋਂ ਆ ਜਾਂਦਾ ਉਦੋਂ ਹਵਾ ਚੱਲ ਪੈਂਦੀ।
ਲਾਈਟ ਹੈ ਨਹੀਂ ਓਏ, ਲਾਈਟ ਹੁੰਦੀ ਤਾਂ ਫਿਰ ਤਾਂ ਟਾਈਮ ਹੀ ਨਹੀਂ ਲੱਗਦਾ ਸੀ, ਫਿਰ ਤਾਂ ਪੱਖੇ ਨਾਲ ਉਹਦੀ
ਹੁਣ ਘਰੇ ਆ ਗਿਆ, ਹੁਣ ਹਵਾ ਛੱਡ ਦੂਗਾ। ਜਦੋਂ ਮੈਂ ਵਗ ਗਿਆ ਉਦੋਂ ਫੇਰ ਬੰਦ।
ਹੈ ਹੀ ਨਹੀਂ। ਹਵਾ ਕਿਹੜੀ ਅੱਜ, ਅੱਜ ਤਾਂ ਉਹੀ ਮਾੜੇ ਮੋਟੇ ਬੁੱਲੇ ਜਿਹੇ ਆਉਂਦੇ, ਹਵਾ ਤਾਂ ਹੈ ਹੀ ਨਹੀਂ। ਲਾਈਟ ਆ ਗਈ ਜਦੋਂ ਲਾਈਟ, ਉਦੋਂ ਤਾਂ ਜ਼ਿਆਦਾ ਤੜਕੇ ਡਾਉਣੀ ਸੀ ਹਨਾ, ਜਦੋਂ ਸੀਗੀ। ਤੜਕੇ ਰਹਿੰਦੀ ਹੈ ਜੀ ਸਾਢੇ ਨੌ ਵਜੇ ਤੱਕ, ਜਾਂ ਕਦੇ ਨੌ ਕਦੇ ਸਾਢੇ ਨੌ ਵਜੇ ਤੱਕ। ਤੇ ਹੁਣ ਇਹਨਾਂ ਨੇ ਪੰਗਾ ਤਾਂ ਲੈ ਲਿਆ ਸਰੋਂ ਡਾਉਣ ਦਾ, ਤੇ ਹੁਣ ਹੁਣ ਲਾਈਟ ਨਹੀਂ, ਆਹ ਲਾਈਟ ਆਖੀ ਨਹੀਂ, ਹੁਣ ਹਵਾ ਨਹੀਂ ਆਉਂਦੀ ਤੇ ਹਵਾ ਹੈ ਨਹੀਂ ਜਮਾ, ਬੰਦ ਹੋ ਰਹੀ ਆ ਹਵਾ ਤੇ ਮੁੜਕਾ ਆਈ ਜਾਂਦਾ। ਕੀ ਕਰ ਸਕਦੇ ਆ। ਓ ਵਾਹਿਗੁਰੂ, ਵਾਸੀਆਂ ਲੱਗ ਗਈਆਂ। ਲਓ ਜੀ ਆਪਾਂ ਪੀ ਲਈਏ ਚਾਹ ਪਾਣੀ। ਲਓ ਜੀ ਜਸ਼ਨ ਦੇ ਡੈਡੀ ਝਾਰੀ ਜਾਂਦੇ ਆ, ਸਰੋਂ ਡਾਈ ਜਾਂਦੇ ਆ। ਬਸ ਆਹੀ ਰਹਿ ਗਿਆ ਬੱਠਲ, ਹਜੇ ਤਾਂ ਪਈ ਆ, ਉਹ ਵੀ ਝਾਰਨੀ ਆ। ਹੁਣ ਫੇਰ ਖੜੂਗੀ, ਹੈਗੀ ਆ ਹਜੇ ਤਾਂ ਘਟ ਗਈ। ਆ ਗਈ ਆ ਗਈ ਆ ਗਈ ਆ ਗਈ ਆ ਗਈ। ਲਓ ਜੀ ਆਪਾਂ ਬਣਾਉਣ ਲੱਗ ਗਏ ਦਾਲ ਸਬਜ਼ੀ। ਅੱਜ ਤਾਂ ਬਣਾਵਾਂਗੇ ਆਪਾਂ ਮੂੰਗੀ ਮਸਰੀ। ਕਈ ਦਿਨਾਂ ਬਾਅਦ ਤਾਂ ਮੂੰਗੀ ਮਸਰੀ ਬਣਾ ਕੇ ਨਾ ਤੇ ਬਾਹਲੀ ਮੈਨੂੰ ਤਾਂ ਬਹੁਤ ਵਧੀਆ ਲੱਗਦੀ ਆ। ਰੋਜ਼ ਰੋਜ਼ ਤਾਂ ਤੂੰ ਸਬਜ਼ੀ ਕਿਹੜੀ ਸਬਜ਼ੀ ਧਰ ਕੇ ਦੱਸੋ, ਕੱਦੂ ਹੈ, ਕੱਦੂ ਕੱਦੂ ਕੱਦੂ, ਹੋਰ ਕਾਹਦੀ ਸਬਜ਼ੀ ਆ। ਤੇ ਬਸ ਅੱਜ ਬਣਾਵਾਂਗੇ ਮੂੰਗੀ ਮਸਰੀ, ਹੌਲੀ ਜਿਹੀ ਸਬਜ਼ੀ। ਬਾਕੀ ਮੂੰਗੀ ਮੂੰਗੀ ਮਸਰੀ ਤਾਂ ਮੇਰੀ ਬਹੁਤ ਫੇਵਰੇਟ ਆ, ਮੈਨੂੰ ਬਹੁਤ ਵਧੀਆ ਲੱਗਦੀ ਆ। ਲਓ ਜੀ ਬਸ ਆਪਾਂ ਮਸਾਲਾ ਰਗੜ ਕੇ ਤੇ ਬਣਾ ਲਈਏ ਦਾਲ, ਫਿਰ ਕੱਢ ਕੇ ਲਿਆਵਾਂਗੇ ਧਾਰਾਂ। ਤੇ ਮੌਸਮ ਤੁਹਾਨੂੰ ਦਿਖਾਵਾਂ, ਐਂ ਹੋਇਆ ਪਿਆ ਰੱਬ, ਦੇਖੋ ਇੱਧਰ ਬੱਦਲਬਾਈ ਦੇਖੋ ਤਾਂ ਕਿੰਨੀ ਆ, ਪੂਰਾ ਐਂ ਦੈਮ ਹੋਇਆ ਪਿਆ ਤੇ ਹੋਰ ਹੀ ਚਿਪਚਿਪਾ ਜਿਹਾ ਪਿੰਡਾ ਹੋਈ ਜਾਂਦਾ, ਮੁੜਕਾ ਆਈ ਜਾਂਦਾ, ਪੁੱਛੋ ਹੀ ਨਾ। ਇੱਕ ਆਪਣੇ ਲਾਈਟ ਹੈ ਨਹੀਂ, ਲਾਈਟ ਆਊਗੀ ਸੱਤ ਵਜੇ। ਚਲੋ ਜੀ ਬਸ ਬਣਾ ਲਈਏ ਆਪਾਂ ਸਬਜ਼ੀ, ਫੇਰ ਮਿਲਦੇ ਹਾਂ ਆਪਾਂ ਤੁਹਾਨੂੰ। ਲਓ ਜੀ ਇੱਧਰ ਮੈਂ ਧਰਤੀ ਦਾਲ ਸਬਜ਼ੀ, ਆਪਣੀ ਦਾਲ ਹੀ ਅੱਜ ਤਾਂ ਕਿਹੜੀ ਸਬਜ਼ੀ। ਤੇ ਜਸ਼ਨ ਦੇ ਡੈਡੀ ਲਿਆਏ ਮੈਂਗੋ।
Mango drink. ਲਓ ਜੀ, ਪਾ ਲੈਨੇ ਆਪਾਂ ਗਲਾਸਾਂ 'ਚ, ਹੈ ਤਾਂ ਛੋਟਾ ਜਿਹਾ। ਤੂੰ ਪੀਣਾ? ਆਪਦੇ ਵਾਸਤੇ ਲਿਆਈ ਲਿਮਕਾ, ਕਹਿੰਦੇ ਕਾਲਜਾ ਜਿਹਾ ਮੱਚੀ ਜਾਂਦਾ, ਪਹਿਲਾਂ ਤਾਂ ਚਾਹ ਪੀ ਜਾਂਦੇ ਆ। ਪੀ ਲਓ ਜੀ ਮੈਂਗੋ ਮੈਂਗੋ ਡਰਿੰਕ। ਲਓ ਜੀ, ਠੰਡੀ ਠੰਡੀ ਆ। ਲੈ
ਕੀੜਾ ਕੀੜਾ ਹੋਊਗਾ ਚੜਾ ਸਿਰ ਤੇ।
ਲਿਮਕਾ। ਲਓ ਜੀ, ਆਪਣੀ ਸਰੋਂ ਕੁਛ ਤਾਂ ਸੁੱਕੀ, ਪਰ ਅੱਜ ਬੱਦਲਵਾਈ ਕਰ ਲਈ। ਆਪਣੀ ਸਬਜ਼ੀ ਜਾਂਦੀ ਹੈ, ਦਾਲ ਬਣੀ ਜਾਂਦੀ ਆ। ਪੀ ਲਓ ਜੀ ਸਾਰੇ ਮੈਂਗੋ ਡਰਿੰਕ। ਇਹਨੂੰ ਫਰੂਟੀ ਵੀ ਆ ਦਿੰਦੇ ਆ ਨਾ।
ਇਹ ਫਰੂਟੀ ਹੁੰਦੀ।
ਬਾਹਲੀ ਜਮੀ ਹੈ ਜੀ, ਬਾਹਲੀ ਸਵਾਦ ਆ। ਪੀ ਲਓ ਜੀ ਸਾਰੇ, ਪਰ ਜੂਠੀ ਕਰਤੀ। ਕਾਲਜਾ ਠਰ ਗਿਆ ਮੰਮੀ ਆ ਠੰਡਾ ਠੰਡਾ ਪੀ ਕੇ।
ਤੇਰਾ ਕਾਲਾ ਜਾਂਦਾ ਧੂੰਆਂ ਨਿਕਲੂ। ਨਹੀਂ ਤਾਂ ਆਪਣਾ ਲੀਵਰ ਖਰਾਬ ਹੋ ਜਾਂਦਾ।
ਚਲੋ ਜੀ, ਆਪਾਂ ਤਾਂ ਪੀ ਗਏ।
ਹਾਂ, ਬਸ ਇਹ ਨਹੀਂ ਨਿਕਲਦਾ ਸੀ।
ਲਓ ਜੀ, ਦੁੱਧ ਗਰਮ ਦਿੱਤਾ ਧਰਤਾ ਆਪਾਂ, ਤੇ ਬਸ ਜਿਹੜਾ ਢੋਲੀ ਚ ਪਾਉਣਾ ਉਹ ਰਹਿੰਦਾ ਪਾਉਣ ਵਾਲਾ, ਤੇ ਆਟਾ ਗੁੰਨ ਕੇ ਰੈਡੀ ਕਰ ਲਿਆ। ਤੇ ਮੰਮੀ ਗਏ ਨੇ ਇੱਧਰ ਮਾਂਗਰ ਪਾਥੀਆਂ ਲੈਣ, ਤੇ ਜਸ਼ਨ ਦੇ ਡੈਡੀ ਹਜੇ ਹਰਾ ਲੈ ਕੇ ਆਏ ਨਹੀਂ ਅੱਜ ਤਾਂ। ਫਿਰ ਹਰਾ ਲੈ ਕੇ ਆਉਣਗੇ, ਫਿਰ ਕੁਤਰਨਗੇ, ਫਿਰ ਨਹਾਉਣਗੇ, ਫਿਰ ਦੁੱਧ ਪਾਉਣ ਜਾਣਗੇ ਫਿਰ। ਤਾਂ ਕਰਕੇ ਅੱਜ ਢੋਲੀ 'ਚ ਹਜੇ ਪਾਇਆ ਨਹੀਂ। ਤੇ ਅੱਜ ਤਾਂ ਲਾਈਟ ਵੀ ਆ ਗਈ ਜੀ, ਦੇਖੋ ਟਾਈਮ ਨਹੀਂ। ਅੱਜ ਤਾਂ ਸਾਢੇ ਛੇ ਛੱਡਤੀ, ਨਹੀਂ ਸੱਤ ਵਜੇ ਛੱਡ ਦਿੰਦੇ। ਤੇ ਮੈਂ ਫਰਿੱਜ ਛੱਡਤਾ ਤੇ ਬਸ ਹੁਣ ਲਾਉਣੀ ਆ ਫੋਨ ਚਾਰਜ। ਫੋਨ ਵੀ ਵੀਹ ਪਰਸੈਂਟ ਰਹਿ ਗਿਆ ਅੱਜ ਤਾਂ ਮੇਰਾ। ਮੰਮੀ ਨੇ ਵੀ ਫੋਨ ਚਾਰਜ ਲਾਤਾ ਤੇ ਫਰਿੱਜ ਵੀ ਦਿੱਤਾ ਛੱਡ ਆਪਾਂ, ਤੇ ਟੈਂਕੀ 'ਚ ਮੋਟਰ ਦਿੱਤੀ ਲਾ। ਤੇ ਇੱਕ ਮੌਸਮ ਖਰਾਬ ਹੋਇਆ ਪਿਆ, ਆਖੀ ਜਾਂਦੇ ਮੀਂਹ ਆਊਗਾ ਦੋ ਤਿੰਨ ਦਿਨ, ਤੇ ਬੜਾ ਔਖਾ ਹੋਇਆ। ਤੇ ਉਧਰੋਂ ਆਪਣੀ ਸਾਵਰਿਆਂ ਦੀ ਕਣਕ ਖੜੀ ਆ ਹਨਾ ਬਾਣ ਦੇ ਵਿੱਚ, ਤੇ ਐ ਨਾ ਟੈਨਸ਼ਨ ਜਿਹੀ ਹੋਈ ਪਈ ਆ ਵੀ ਵੀ ਰੱਬ ਦੇ ਕੇ ਖੋਹਣ ਵਾਲੀ ਗੱਲ ਕਰਦਾ, ਜੇ ਬਾਹਲਾ ਮੀਂਹ ਆ ਗਿਆ, ਖਰਾਬ ਹੋ ਗਈਆਂ, ਕੀ ਕਰਾਂਗੇ।
ਚਲੋ ਜੀ, ਜੋ ਉਹਦਾ ਰੱਬ ਦਾ ਭਾਣਾ ਉਹ ਤਾਂ ਮੰਨਣਾ ਹੀ ਪਊਗਾ। ਦੇਖਦੇ ਆ ਕੀ ਬਣਦਾ। ਤੇ ਲੋ ਜੀ, ਮੰਮੀ ਲਿਆਏ ਪਾਥੀਆਂ, ਲੇਟੀ ਧਰਾਂਗੇ ਆਪਾਂ ਹੱਥ ਨੇ। ਤੇ ਚਲੋ ਜੀ, ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਮਿਲਦੇ ਆਪਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ। ਤੇ ਤੁਸੀਂ ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ, ਤੇ ਵੀਡੀਓ ਨੂੰ ਲਾਈਕ ਕਰਿਓ ਤੇ ਆਪਦੇ ਸੋਹਣੇ ਸੋਹਣੇ ਕਮੈਂਟ ਕਰਿਓ ਜੀ। ਤੇ ਬਾਕੀ ਮਿਲਦੇ ਆ ਤੁਹਾਨੂੰ ਕੱਲ ਨੂੰ ਜੀ। ਹੱਸਦੇ ਰਹੋ, ਬਸਦੇ ਰਹੋ ਜੀ, ਤੇ ਬਾਏ ਬਾਏ ਜੀ। ਤੇ ਬਾਕੀ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੇ ਬਾਕੀ ਬਾਏ ਬਾਏ ਜੀ।